ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਇੱਕ ਵਿਸ਼ੇਸ਼ ਮੈਸੇਜ ਜਿਹੜਾ ਹਰਿਆਲੀ ਨੂੰ ਬਹਲ ਦੇਣ ਦੇ ذریعے ਅੱਜ ਸਾਰੇ ਹੀ ਪੰਜਾਬ ਦੇ ਵਿੱਚ ਇੱਕੋ ਸਮੇਂ ਬੂਟੇ ਲਗਾਏ ਗਏ ਨੇ ਔਰ ਕੰਮ ਤੇ ਆਲਮੋਸਟ ਜਿਹੜਾ ਮੈਂ ਦੇਖ ਰਿਹਾ ਵੀ ਕਈ ਸੰਸਥਾਵਾਂ ਵੀ ਇਹ ਕੰਮ ਕਰ ਰਹੀਆਂ ਨੇ ਔਰ ਮੈਂ ਰਿਣੀ ਵੀ ਆ ਵੀ ਜਿਹੜਾ ਇਹ ਬੜਾ ਵੱਡਾ ਉਪਰਾਲਾ ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਸਾਫ਼ ਹਵਾ ਦੇਣਾ ਆਕਸੀਜਨ ਪਰ ਦੂਸ਼ਿਤ ਜਿਹੜਾ ਸਾਡਾ ਏਰੀਆ ਹੋ ਰਿਹਾ ਸੀ ਪੰਜਾਬ ਹੋ ਰਿਹਾ ਸੀ ਇਹਨੂੰ ਨੱਥ ਪਾਉਣ ਵਾਸਤੇ ਸਾਨੂੰ ਹਰੀਿਆਲੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ ਅਸੀਂ ਉਹਨਾਂ ਦੇ ਤਹਿਤ ਅੱਜ ਜਿਹੜੇ ਬੂਟੇ ਜਿਹੜੇ ਲਾਏ ਸ਼ੁਰੂ ਕੀਤੇ ਸਰ ਇੱਕ ਦਿਖ ਜਾਂਦਾ ਕਿ ਬਾਗਵਟ ਸਰਕਾਰਾਂ ਮਤਲਬ ਜਦੋਂ ਮੰਡੇਵ ਨੂੰ ਕਿਹਾ ਜਾਂਦਾ ਹੈ ਕਿ ਅਫਸਰਾਂ ਨੂੰ ਕੀ ਕੰਮ ਜਿਹੜੇ ਲੋਕਾਂ ਦੇ ਨੇ ਉਹ ਪਹਿਲੇ ਦਿਨ ਅੱdte ਕੀਤਾ ਜਾਂ ਜਦੋਂ ਵੀ ਲੋਕ ਆ ਕੇ ਮਿਲਣ ਤੇ ਉਹਨਾਂ ਨੂੰ ਕੁਰਸੀ ਤੇ ਬੈਠੇ ਨਜ਼ਰ ਆਉਂਦੇ ਪਰ ਫਿਰ ਵੀ ਅਸੀਂ ਦੇਖਿਆ ਕਿ ਕਈ ਲੋਕ ਐਸੇ ਨੇ ਤੁਹਾਡੇ ਤੱਕ ਪਹੁੰਚ ਕਰਦੇ ਨੇ ਕਿ ਸਾਡੇ ਕੰਮ ਦੀ ਦੇਖੋ ਜੀ ਮੈਂ ਇੱਕ ਗੱਲ ਕਹੂੰਗਾ ਸਾਰੇ ਜੇ ਆਪਾਂ ਕਹੀਏ ਨਾ ਵੀ ਅ ਪ੍ਰਸ਼ਾਸਨ ਦੇ ਅਧਿਕਾਰੀ ਇੱਕੋ ਜਿਹੇ ਨੇ ਨਾ ਜੀ ਜੀ ਜੇ ਪੰਜਾਬ ਚੱਲ ਰਿਹਾ ਜੇ ਹਰ ਅ ਅਧਿਕਾਰੀ ਕੰਮ ਕਰ ਰਿਹਾ ਵਾ ਤੇ ਉਹ ਤਾਂ ਪੰਜਾਬ ਡਵੈਲਪ ਹੋ ਰਿਹਾ ਜੇ ਅਧਿਕਾਰੀ ਕੰਮ ਨਾ ਕਰਨਗੇ ਤੇ ਸਮਝ ਲਓ ਕਿ ਫੇਰ ਆ ਬੱਤੀ ਵੀ ਨਹੀਂ ਚੱਲੇ ਸੋ ਕਹਿਣ ਦਾ ਭਾਵ ਇਹ ਆ ਦਿੱਕਤ ਇਹਨਾਂ ਕਿਤੇ ਕਮੀ ਰਹਿ ਜਾਂਦੀ ਆ ਔਰ ਉਹ ਕਮੀਆਂ ਜਿੱਥੇ ਰਹਿ ਜਾਂਦੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਲੋਕਾਂ ਦੀ ਅਪਰੋਚ ਦੇ ਨਾਲ ਔਰ ਲੋਕ ਰਾਤ ਨੂੰ ਸੋਚਦੇ ਨੇ ਸਵੇਰੇ ਐਮਐਲਏ ਸਾਹਿਬ ਕੋਲ ਬੈਠੇ ਹੁੰਦੇ ਨੇ ਸੋ ਇਹ ਇੱਕ ਬੜਾ ਵੱਡਾ ਪਲੱਸ ਪੁਆਇੰਟ ਹੈ ਜਿੱਦਾ ਕੰਮ ਰੁਕਦਾ ਦਿੱਕਤ ਆਉਂਦੀ ਆ ਉਹ ਆ ਕੇ ਸਾਨੂੰ ਮਿਲਦਾ ਆਪਾਂ ਉਸ ਸੇ ਕਾਇਮੀ ਆਫਸਰ ਨੂੰ ਅਦਾ ਕਰਦੀਦਾ ਵੀ ਆਹ ਕੰਮ ਨੂੰ ਆਪਣੇ ਨੂੰ ਆਪਾਂ ਵਧੀਆ ਢੰਗ ਨਾਲ ਵਰਕ ਕਰੀਏ ਸੋ ਇਹਦੇ ਵਿੱਚ ਮੈਂ ਇਹ ਵੀ ਜਿਹੜੇ ਕੁਝ ਅਫਸਰ ਨੇ ਮੈਂ ਉਹਨਾਂ ਨੂੰ ਇਹੋ ਬੇਨਤੀ ਕਰਦਾ ਵੀ ਡਿਊਟੀ ਜਿਹੜਾ ਸਮਾਂ ਸਾਨੂੰ ਡਿਊਟੀ ਦਾ ਮਿਲਿਆ ਉਹਨੂੰ ਵਧੀਆ ਢੰਗ ਨਾਲ ਆਪਾਂ ਡਿਊਟੀ ਕਰੀਏ ਕੋਈ ਦਿੱਕਤ ਨਹੀਂ ਆਸੀ ਸ਼੍ਰੀ ਗੁਰਨਾਮ ਦੇਵੀ ਦਾ ਵਿਆਹ ਹੋ ਰਿਹਾ ਦਾ ਆਇਆ ਇਸ ਤੇ ਕਹਿੰਦੇ ਬਿਲਕੁਲ ਜੀ ਕੱਲ ਮੈਂ ਦੱਸਣਾ ਚਾਹਣਾ ਤੁਹਾਨੂੰ ਪੰਜਾਬ ਵਿਧਾਨ ਸਭਾ ਦੀ ਜਿਹੜੀ ਕਮੇਟੀ ਲੋਕਲ ਬਾਡੀ ਦੀ ਜਿਹੜੀ ਆ ਕੱਲ ਉਹਦੀ ਬਟਾਲੇ ਮੀਟਿੰਗ ਰੱਖੀ ਹੈ ਜੀ ਜਿਹੜਾ ਮੈਨੂੰ ਲੱਗਦਾ ਵੀ ਕਮਿਸਟਰ ਸਾਹਿਬ ਪਹਿਲੀ ਵਾਰੀ ਹੋ ਰਿਹਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਕਮੇਟੀ ਵਿਧਾਨ ਸਭਾ ਦੀ ਜਿਹੜੀ ਆ ਬੜੀ ਵੱਡੀ ਗੱਲ ਹੈ ਅੱਜ ਤੱਕ ਬੜੀਆਂ ਸਰਕਾਰਾਂ ਰਹੀਆਂ ਬੜੇ ਰਾਜ ਭਾਗ ਦੇ ਪਰ ਕਿਸੇ ਨੇ ਕਮੇਟੀ ਦੀ ਪਹਿਲ ਕਦਮੀ ਨਹੀਂ ਕੀਤੀ ਉਹ ਸਦਾਸ ਨੇ ਅੱਜ ਉਹ ਕਮੇਟੀ ਜਿਹੜੀ ਆ ਕੱਲ ਦੀ ਜਿਹੜੀ ਮੀਟਿੰਗ ਆ ਉਹ ਵਾਲੀ ਜਿਹੜੀ ਕਰਨ ਜਾ ਰਹੇ ਆ ਅੱਜ ਉਹਦੇ ਸੰਬੰਧੀ ਵੀ ਆਪਾਂ ਸਾਰੇ ਇਕੱਠੇ ਹੋਏ ਆ ਵੀ ਕੱਲ ਨੂੰ ਕੋਈ ਕਮੀ ਨਾ ਰਹੇ ਅਫਸਰ ਸਹਿਬਾਨ ਵੀ ਉਪਰੋਂ ਬਾਰੋਂ ਹੋਣੇ ਨੇ ਸਾਡੇ ਕਮੇਟੀ ਦੇ ਮੈਂਬਰ ਸਹਿਬਾਨ ਵੀ ਸਾਰੇ ਆਉਣੇ ਨੇ ਕਿਉਂਕਿ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਬਰੀਫਲੀ ਆਪਾਂ ਕਰਨਾ ਔਰ ਜਿਹੜੇ ਕੰਮਾਂ 'ਚ ਕਮੀਆਂ ਨੇ ਉਹ ਕਮੀਆਂ ਨੂੰ ਦੂਰ ਕਰਨਾ। ਤੁਹਾਡੇ ਕੋਲ ਕੁਝ ਸੰਗਲ ਹੋ ਰਿਹਾ ਜੀ ਕੱਲ ਸਾਡੇ ਜੀ ਐਮਐਲਏ ਚੇਅਰਮੈਨ ਸਰ ਗੋਗੀਪਾ ਜੀ ਹੁਣੀ ਨੇ ਜਿਹੜੇ ਲੁਧਿਆਣੇ ਤੋਂ ਨੇ ਉਹ ਕੱਲ ਆ ਰਹੇ ਨੇ ਜੀ ਨਾਲ ਉਹਨਾਂ ਦੇ ਨਾਲ ਬਤੌਰ ਜਿਹੜੇ ਐਮਐਲਏ ਸਹਿਬਾਨ ਸਾਡੀ ਕਮੇਟੀ ਦੇ ਮੈਂਬਰ ਨੇ ਜਿਹਦੇ ਵਿੱਚ ਇਹ ਦਾਸ ਵੀ ਤੁਹਾਡਾ ਉਸ ਕਮੇਟੀ ਦਾ ਮੈਂਬਰ ਆ ਉਹ ਵੀ ਸਾਰੀ ਕਮੇਟੀ ਜਿਹੜੀ ਹੈ ਇੱਥੇ ਹਾਜ਼ਰ takk